ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਅਸਥਾਨ ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ ਪਾਕਿਸਤਾਨ ਵਿਕੇ ਹਰ ਸਾਲ ਦੀ ਤਰ੍ਹਾਂ ਮਨਾਏ ਜਾਂਦੇ ਪ੍ਰਕਾਸ਼ ਪੁਰਬ ਮੌਕੇ ਭਾਰਤ ਤੋਂ ਜਾਣ ਵਾਲੇ ਸਿੱਖ ਸ਼ਰਧਾਲੂਆਂ ਦੇ ਜਥੇ ਨੂੰ ਭੇਜਣ ਤੇ ਭਾਰਤ ਸਰਕਾਰ ਨੇ ਰੋਕ ਲਗਾ ਦਿੱਤੀ ਜਿਸ ਨੂੰ ਲੈ ਕੇ ਸਿੱਖਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਤੇ ਸਰਕਾਰ ਨੂੰ ਅਪੀਲਾਂ ਵੀ ਕੀਤੀਆਂ ਜਾ ਰਹੀਆਂ ਨੇ ਦੱਸਿਆ ਕਿ ਭਾਰਤ ਸਰਕਾਰ ਦੇ ਵੱਲੋਂ ਸੁਰੱਖਿਆ ਕਾਰਨਾਂ ਦਾ ਹਵਾਲਾ ਦਿੱਤਾ ਗਿਆ ਸੀ ਜਿਸ ਕਰਕੇ ਰੋਕ ਲਗਾਈ ਗਈ ਭਾਰਤੀ ਗ੍ਰਹਿ ਵਿਭਾਗ ਦੇ ਵੱਲੋਂ ਜਾਰੀ ਇੱਕ ਪੱਤਰ ਦੇ ਵਿੱਚ ਕਿਹਾ ਗਿਆ ਸੀ ਕਿ ਮੌਜੂਦਾ ਸੁਰੱਖਿਆ ਅਧ੍ਰਿਸ਼ ਨੂੰ ਧਿਆਨ ਦੇ ਵਿੱਚ ਰੱਖਤੇ ਹੋਏ ਇਹ ਫੈਸਲਾ ਕੀਤਾ ਗਿਆ ਅਤੇ ਜਿਹੜੇ ਵੀ ਜਥੇ ਨੇ ਪਾਕਿਸਤਾਨ ਜਾਣਾ ਸੀ ਸਿੱਖ ਸ਼ਰਧਾਲੂ ਜਿਹੜੇ ਸੀ ਜਿਨ੍ਹਾਂ ਨੇ ਦਰਸ਼ਨ ਕਰਨ ਲਈ ਜਾਣਾ ਸੀ ਉਸੇ ਭਾਰਤ ਸਰਕਾਰ ਦੇ ਵੱਲੋਂ ਸੁਰੱਖਿਆ ਦਾ ਹਵਾਲਾ ਦਿੰਦੇ ਰੋਕ ਲਗਾ ਦਿੱਤੀ ਗਈ ਹੁਣ ਸਿੱਖ ਸ਼ਰਧਾਲੂਆਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ ਉਹਨਾਂ ਦੇ ਵੱਲੋਂ ਅਪੀਲਾਂ ਕੀਤੀਆਂ ਜਾ ਰਹੀਆਂ ਨੇ ਕੀ ਕੁਝ ਕਿਹਾ ਉਹਨਾਂ ਨੇ ਇੱਕ ਵਾਰ ਆਪਾ ਸੁਣਦੇ ਆ ਸਾਡੀ ਸੰਸਥਾ ਹੈ ਇੰਟਰਨੈਸ਼ਨਲ ਭਾਈ ਮਰਦਾਨਾ ਯਾਦਗਾਰੀ ਕੀਰਤਨ ਦਰਬਾਰ ਸੁਸਾਇਟੀ ਜੋ ਕਿ 1999 ਤੋਂ ਸਿੱਖ ਜਥੇ ਨਨਕਾਣਾ ਸਾਹਿਬ ਦੇ ਦਰਸ਼ਨਾਂ ਲਈ ਭੇਜਦੀ ਆ ਰਹੀ ਹੈ ਅਸੀਂ ਸਾਲ ਵਿੱਚ ਚਾਰ ਜਥੇ ਭੇਜਦੇ ਨੇ ਉਹਨਾਂ ਵਿੱਚ ਅਸੀਂ ਸੰਗਤ ਜਿਵੇਂ ਵਸਾਖੀ ਤੇ ਜੂਨ ਵਿੱਚ ਦੋ ਜਥੇ ਜਾਂਦੇ ਨੇ ਤੇ ਨਵੰਬਰ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਅਸੀਂ ਇਸ ਸਾਲ ਜੂਨ ਵਿੱਚ ਜਿੱਥੇ ਨਹੀਂ ਗਏ ਉਹ ਜਿਹੜੇ ਪਾਸਪੋਰਟ ਸੀਗੇ ਜੋ ਫਾਰਮ ਸੀਗੇ ਸਾਡੇ ਕੋਲ ਪਈਏ ਸੀਗੇ ਅਸੀਂ ਸੋਚਿਆ ਵੀ ਹੁਣ ਨਵੰਬਰ ਚ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਤੇ ਸਰਕਾਰ ਸਾਨੂੰ ਪਰਮਿਸ਼ਨ ਦਵੇਗੀ ਤੇ ਜਥਾ ਭੇਜਣ ਦੀ ਅਸੀਂ ਉਸ ਤੇ ਉਹ ਫਾਰਮ ਅਸੀਂ ਸ਼ੁਰੂ ਕੀਤੇ ਸੀਗੇ ਅੱਜ ਤੋਂ ਮਹੀਨਾ ਪਹਿਲਾਂ ਉਹ ਫਾਰਮ ਜਦੋਂ ਉਸ ਉਸ ਤਰੀ ਪ੍ਰਕਿਰਿਆ ਤੇ ਜਿਹੜਾ ਰੋਕ ਲੱਗੀ ਤੇ ਉਹਦੇ ਤੇ ਬੜੇ ਹੀ ਹੈਰਾਨੀ ਵਾਲੀ ਗੱਲ ਹੋਈ ਕਿ ਸਰਕਾਰ ਨੇ ਸਿਕਿਉਰਟੀ ਰੀਜ਼ਨ ਕਰਕੇ ਕਿ ਜਥਾ ਗੁਰਪੁਰਬ ਤੇ ਨਹੀਂ ਪੇਜ ਰਹੇ ਅਸੀਂ ਇਹ ਕਹਿੰਦੇ ਆਂ ਵੀ ਸਿਕਿਉਰਿਟੀ ਰੀਜ਼ਨ ਚਲੋ ਠੀਕ ਨੇ ਪਰ ਮੈਚ ਜਿਹੜਾ ਖੇਡਿਆ ਗਿਆ ਹੈ ਇੰਡੀਆ ਪਾਕਿਸਤਾਨ ਦਾ ਉਹਦੇ ਵਾਸਤੇ ਵੀ ਉਹਨਾਂ ਨੇ ਸਰਕਾਰ ਨੇ ਹੀ ਪਰਮਿਸ਼ਨ ਦਿੱਤੀ ਤੇ ਮੈਚ ਉਹਨਾਂ ਨੇ ਖੇਡਿਆ ਅਸੀਂ ਕਹਿੰਦੇ ਅਸੀਂ ਕਿਸੇ ਦੇ ਖਿਲਾਫ ਨਹੀਂ ਹੈਗੇ ਪਰ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ 47 ਤੋਂ ਬਾਅਦ ਕੋਈ ਇਹੋ ਜਿਹਾ ਅਦੇ ਸਾਲ ਨਹੀਂ ਸੀਗਾ ਕਿ ਜਿੰਦੇ ਵਿੱਚ ਉਹ ਜਥਾ ਨਾ ਭੇਜਿਆ ਗਿਆ ਹੋ ਚਾਹੇ ਕੋਈ ਵੀ ਪ੍ਰੋਬਲਮ ਹੋਵੇ ਸਿੱਖ ਜਥਾ ਗੁਰੂ ਨਾਨਕ ਦੇਵ ਜੀ ਦਾ ਗੁਰਪਰਮਾਨ ਨਨਕਾਣਾ ਸਾਹਿਬ ਜਾਂਦਾ ਹੀ ਜਾਂਦਾ ਜਿਵੇਂ ਕਿ ਮੁਸਲਮਾਨਾਂ ਲਈ ਮੱਕਾ ਉਹਨਾਂ ਵਾਸਤੇ ਇਬਾਦਤਗਾਹ ਹੈ ਹਿੰਦੂਆਂ ਲਈ ਅਯੋਧਿਆ ਹੈ ਸਿੱਖਾਂ ਵਾਸਤੇ ਜਿਹੜਾ ਸਿੱਖੀ ਦਾ ਧੋਰਾ ਹੈ ਉਹ ਨਨਕਾਣਾ ਸਾਹਿਬ ਹੈ ਚਾਹੇ ਉਹ ਪਾਹੁੰਨ ਪਾਕਿਸਤਾਨ ਵਿੱਚ ਆਉ ਗੱਲ ਵੱਖਰੀ ਹੈ ਪਰ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਤੁਸੀਂ ਇਸ ਤੇ ਦੁਬਾਰਾ ਵਿਚਾਰ ਕਰੋ ਇਸ ਤੇ ਤੁਸੀਂ ਅ ਵਿਚਾਰ ਕਰਕੇ ਤੇ ਹਲੇ ਡੇਢ ਮਹੀਨਾ ਹਲੇ ਪਿਆ ਹੈ 5 ਨਵੰਬਰ ਦਾ ਗੁਰਪੁਰਬ ਹੈ ਤੇ ਉਸ ਤੋਂ ਪਹਿਲਾਂ ਪਹਿਲਾਂ ਤੁਸੀਂ ਵਿਚਾਰ ਕਰਕੇ ਸੰਗਤ ਨੂੰ ਜਾਣ ਦੀ ਇਜਾਜ਼ਤ ਦਿਓ ਤਾਂ ਜੋ ਸਿੱਖ ਸੰਗਤ ਜਾ ਕੇ ਉੱਥੇ ਆਪਣੇ ਦਰਸ਼ਨ ਦੇਦਾਰੇ ਕਰ ਸਕੇ ਕੱਲ ਨਨਕਾਣਾ ਸਾਹਿਬ ਦੀ ਪ੍ਰੋਗਰਾਮ ਨਹੀਂ ਹੁੰਦਾ ਸ੍ਰੀ ਗੁਰੂ ਰਾਮਦਾਸ ਜੀ ਦਾ ਜਨਮ ਸਥਾਨ ਵੀ ਲਾਹੌਰ ਦੇ ਵਿੱਚ ਹੈਗਾ ਗੁਰੂ ਅਰਜਨ ਦੇਵ ਜੀ ਦਾ ਚਿੱਦੀਗੁਰੂ ਵੀ ਉੱਥੇ ਮਨਾਇਆ ਜਾਂਦਾ ਹੈ ਉਸ ਤੋਂ ਇਲਾਵਾ ਸੱਚਾ ਸੋਦਾ ਵੀ ਉੱਥੇ ਹੈ ਪੰਜਾ ਸਾਹਿਬ ਵੀ ਉੱਥੇ ਹੈ ਕਈ ਗੁਰਦੁਆਰਾ ਸਾਹਿਬ ਹੈਗੇ ਨੇ ਇਹ ਇਕੱਲੇ ਨਨਕਾਣਾ ਸਾਹਿਬ ਦੇ ਦਰਸ਼ਨ ਨਹੀਂ ਹੁੰਦੇ ਇਹ ਯਾਤਰਾ ਸਾਰੇ ਗੁਰਦੁਆਰੇ ਦੀ ਹੁੰਦੀ ਹੈ ਸੋ ਅਸੀਂ ਅਪੀਲ ਕਰਦੇ ਹਾਂ ਸਰਕਾਰ ਨੂੰ ਇਸ ਤੇ ਬੋਰਡ ਵਿਚਾਰ ਕੀਤਾ ਜਾਵੇ ਤਾਂ ਜੋ ਜਥਾ ਆਪਣੇ ਨਵੰਬਰ ਵਿੱਚ ਗੁਰੂ ਨਾਨਕ ਦੇਵ ਜੀ ਦੇ ਗੁਰੂ ਗ੍ਰੋਹ ਦੇ ਨਨਕਾਣਾ ਸਾਹਿਬ ਯਾਤਰਾ ਕਰ ਸਕੇ ਕੀ ਨਾਮ ਹੈ ਸਤਾ ਦਾ ਮੇਰਾ ਨਾਮ ਜਗਜੀਤ ਸਿੰਘ ਪੋਲਰ ਹੈ ਜੀ ਪ੍ਰੈਜ਼ੀਡੈਂਟ ਵਿਸ਼ਵ ਭਾਈ ਮਰਦਾਨਾ ਕੀਰਤਨ ਦਰਬਾਰ ਸੋਸਾਇਟੀ ਫਰੋਜਬਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਭਾਈ ਮਰਦਾਨਾ ਸੋਸਾਇਟੀ ਤੋਂ ਬੋਲ ਰਿਹਾ ਅਸੀਂ ਬਹੁਤ ਉਤਸ਼ਾਹਤ ਸੀ ਪਹਿਲੀ ਵਾਰੀ ਅਸੀਂ ਜਾਣਾ ਸੀ ਐਤਕੀ ਯਾਤਰਾ ਵਾਸਤੇ ਗੁਰੂ ਧਾਮਾਂ ਦੇ ਪਾਕਿਸਤਾਨ ਦੇ ਵਿੱਚ ਗੁਰੂ ਮਹਾਰਾਜ ਦੀ ਪਹਿਲੀ ਪਾਤਸ਼ਾਹੀ ਗੁਰੂ ਨਾਨਕਦੇਵ ਜੀ ਦਾ ਉੱਥੇ ਜਨਮ ਸਥਾਨ ਹੈ ਅਸੀਂ ਬਹੁਤ ਉਤਸ਼ਾਹਿਤ ਸੀ ਅਸੀਂ ਜੂਨ ਦੇ ਵਿੱਚ ਵੀ ਟਰਾਈ ਕੀਤਾ ਸੀ ਪਰ ਨਹੀਂ ਹੋ ਸਕਿਆ ਇਸ ਕਰਕੇ ਅਸੀਂ ਯਾਤਰੀ ਜਾਣਾ ਚਾਹੁੰਦੇ ਸੀ ਪਰ ਸਾਨੂੰ ਨਹੀਂ ਇਸ ਗੱਲ ਦੀ ਮਜੂਰੀ ਮਿਲੀ ਸਾਨੂੰ ਮਜੂਰੀ ਦਿੱਤੀ ਜਾਵੇ ਜਿਵੇਂ ਉਹਨਾਂ ਨੇ ਪਾਕਿਸਤਾਨ ਤੇ ਹਿੰਦੁਸਤਾਨ ਦਾ ਮੈਚ ਲਵਾਇਆ ਸਾਰਾ ਕੀਤਾ ਉਹਵੇਂ ਸਾਰਾ ਕੁਝ ਹੋ ਸਕਦਾ ਹੈ ਤੇ ਹੁਣ ਗੁਰੂ ਧਾਮਾਂ 'ਤੇ ਕਿਉਂ ਨਹੀਂ ਜਾਣ ਨੂੰ ਦੇ ਸਕਦੇ ਸਾਨੂੰ ਇਸ ਕਰਕੇ ਸਾਨੂੰ ਉੱਥੇ ਮਜੂਰੀ ਦਿੱਤੀ ਜਾਵੇ ਅਸੀਂ ਉੱਥੇ ਉਹਨਾਂ ਦੇ ਚਰਨਾਂ ਦੇ ਵਿੱਚ ਜਾਣਾ ਚਾਹੁੰਦੇ ਆ ਉਹਨਾਂ ਦਾ ਗੁਰਪੁਰਬ ਉੱਥੇ ਮਨਾਣਾ ਚਾਹੁੰਦੇ ਆ ਬੜੇ ਉਤਸ਼ਾਹ ਹਿਤਾ ਸੇ ਸਾਡੀ ਸਾਰੀ ਸੋਸਾਇਟੀ ਇਸ ਗੱਲ ਤੇ ਬਹੁਤ ਰਿਕੁਐਸਟ ਕਰਦੀ ਹੈ ਸਾਰੇ ਦੇ ਤਰਲੇ ਗੜਦੇ ਕਿ ਸਾਨੂੰ ਜਾਣਾ ਚਾਹੀਦਾ ਅਸੀਂ ਉੱਥੇ ਜਾਣਾ ਬਹੁਤ ਜ਼ਰੂਰੀ ਕੀ ਨਾਮ ਹੈ ਸਰ ਤੁਹਾਡਾ ਮੇਰਾ ਨਾਮ ਹੈ ਰਜੇਸ਼ ਕੁਮਾਰ ਸ਼ਰਮਾ ਜੀ ਸਰ ਇਹ ਸਾਡੇ ਸਮਾਜ ਦੇ ਵਾਸਤੇ ਸਾਡੇ ਸਿੱਖੋ ਵਾਸਤੇ ਥੋੜਾ ਜਿਹਾ ਬڑا ਸੋਚ ਦੀ ਗੱਲ ਹੈ ਕਿ ਭਾਰਤ ਸਰਕਾਰ ਨੇ ਮੈਚ ਖੇਡਣ ਦੀ ਮਨਜ਼ੂਰੀ ਦੇ ਦਿੱਤੀ ਹੈ ਲੇਕਿਨ ਸਿੱਖੋਂ ਪਾਕਿਸਤਾਨ ਜਾ ਕੇ ਦਰਸ਼ਨ ਕਰਨਾ ਵਾਸਤੇ ਗੁਰੂ ਘਰਾਂ ਦੇ ਮਨਜ਼ੂਰੀ ਨਹੀਂ ਦਿੱਤੀ। ਤੁਸੀਂ ਤਿਆਰੀ ਕੀਤੀ ਸੀ ਹਾਂ ਜੀ ਇਸ ਵਾਰ ਅਸੀਂ ਪੂਰੀ ਤਿਆਰੀ ਕੀਤੀ ਸੀ ਤੇ ਇਸ ਵਾਰ ਫਿਰ ਦੁਬਾਰਾ ਜਾਵਾਂਗੇ ਦਰਸ਼ਨ ਕਰਕੇ ਆਵਾਂਗੇ ਗੁਰੂ ਗੋਬਨੰਦ ਦੇਵ ਜੀ ਦੇ ਜਨਮ ਸਥਾਨਾਂ ਦੇ ਸਾਰਿਆਂ ਦਰਸ਼ਨ ਕਰਾਂਗੇ। ਤੇ ਫਿਰ ਆਦੇਸ਼ ਆ ਗਿਆ ਕਿ ਨਹੀਂ ਤਾਂ ਇਹ ਆਦੇਸ਼ ਨਹੀਂ ਆਇਆ ਗਵਰਨਮੈਂਟ ਦੀ ਤਰਫੋਂ ਸੇ ਰੋਕ ਲੱਗੀ ਹੋਈ ਹੈ। ਅਸੀਂ ਅਪੀਲ ਕਰਦੇ ਹਾਂ। ਅਪੀਲ ਕਰਦੇ ਹਾਂ ਅਸੀਂ। ਕਿ ਮਨਜ਼ੂਰੀ ਦਿੱਤੀ ਜਾ